ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਹੈ ਜੀ, ਜਿਹੜੀ ਸਾਡੀ ਜਠਰ ਅਗਨੀ ਹੈ, ਜਿਹੜੀ ਸਾਡੀ ਪਾਚਨ ਅਗਨੀ ਹੈ, ਉਹ ਬਿਲਕੁਲ ਮੰਦ ਪੈ ਜਾਂਦੀ ਹੈ, ਉਹ ਠੰਡੀ ਪੈ ਜਾਂਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਫਿਰ ਵੀ ਖਾਣਾ ਜਿਹੜਾ ਦੱਬ-ਦੱਬ ਕੇ ਜਾਂ ਬਾਹਰਲੇ ਤਲੇ ਹੋਏ ਪਦਾਰਥ ਜਾਂ ਮੈਦੇ ਤੋਂ ਬਣੀਆਂ ਚੀਜ਼ਾਂ ਖਾਂਦੇ ਆ, ਤਾਂ ਸਾਡਾ ਮਿਹਦਾ ਉਹਨੂੰ ਪਚਾ ਨਹੀਂ ਪਾਉਂਦਾ। ਨਾ ਪਚਾਉਣ ਦੇ ਕਾਰਨ ਸਾਨੂੰ ਉਲਟੀਆਂ ਉੱਪਰਲੀ ਸਾਈਡ ਨੂੰ ਤੇ ਦਸਤ ਨੀਚੇ ਦੀ ਸਾਈਡ ਨੂੰ ਜਿਹੜੇ ਸਾਡੇ ਸਾਨੂੰ ਪਰੇਸ਼ਾਨ ਕਰਦੇ ਨੇ। ਸਾਡੇ ਅੰਦਰ ਦਾ ਜਿਹੜਾ ਅੰਤੜੀ ਦਾ ਪਾਣੀ ਵੀ, ਤੁਸੀਂ ਆਮ ਸੁਣਿਆ ਹੋਊਗਾ ਵੀ ਫਲਾਣੇ ਬੰਦੇ ਦਾ ਪਾਣੀ ਮੁੱਕ ਗਿਆ ਜਾਂ ਫਲਾਣੇ ਬੰਦੇ ਦੀ ਮੌਤ ਹੋ ਗਈ ਪਾਣੀ ਮੁੱਕਣ ਦੇ ਨਾਲ। ਗੱਲ ਕਹਾਣੀ ਬਿਲਕੁਲ ਛੋਟੀ ਜਿਹੀ, ਜਦੋਂ ਤੁਹਾਡੀ ਅੰਤੜੀ ਇੱਕ ਤਰ੍ਹਾਂ ਦੀ ਇਨਫੈਕਸ਼ਨ ਕਹਿ ਲਓ, ਅੱਜ ਦੀ ਭਾਸ਼ਾ ਦੇ ਵਿੱਚ ਇਨਫੈਕਸ਼ਨ ਕਹਿ ਲਓ ਜਾਂ ਤੁਹਾਡੀ ਅੰਤੜੀ ਦੇ ਵਿੱਚ ਗਰਮੀ ਜ਼ਿਆਦਾ ਪੈ ਗਈ, ਉਹਦੇ ਨਾਲ ਉਹ ਇੱਕ ਤਰ੍ਹਾਂ ਦੀ ਲੂਜ਼ ਹੋਣੀ ਹੈ, ਜਿਹੜਾ ਤੁਹਾਡੇ ਆਪਣੇ ਖਾਣੇ ਨੂੰ ਜਿਹੜਾ ਹੈਗਾ ਉਹ ਗ੍ਰਿਪ ਨਹੀਂ ਬਣਾ ਕੇ ਰੱਖ ਸਕਦੀ।
ਜੀ,
ਉਹਦੇ 'ਚ ਇਨਫੈਕਸ਼ਨ ਇੰਨੀ ਹੋ ਗਈ, ਉਹਦੇ ਵਿੱਚ ਇੱਕ ਤਰ੍ਹਾਂ ਦਾ ਅੱਜ ਕੱਲ੍ਹ ਤੁਸੀਂ ਕਹਿ ਲਓ ਵੀ ਛਾਲੇ ਟਾਈਪ, ਜਿਹਨੂੰ ਅਲਸਰ ਟਾਈਪ ਕਹਿ ਦਿੰਦੇ ਆ, ਉਹ ਗਰਮੀ ਨਾਲ ਸਾਡੇ ਉਹ ਹੋ ਜਾਂਦੇ ਨੇ। ਉਹ ਹੋਣ ਨਾਲ ਤਾਂ ਗਰਮੀ ਇੰਨੀ ਕੁ ਜ਼ਿਆਦਾ ਵਧਣੀ ਆ, ਤੁਹਾਡੇ ਜਿਹੜੇ ਮਲ ਨੂੰ ਉਹਨੇ ਗ੍ਰਿਪ, ਜਿਹੜਾ ਤੁਹਾਡੇ ਅਸਲੀ ਜਿਹੜਾ ਮਨ ਮਲ ਹੈ ਤੁਹਾਡੀ, ਇਹ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਅੰਤੜੀ ਉਹ ਬਿਲਕੁਲ ਖਾਲੀ ਹੋ ਜਾਂਦੀ ਆ। ਤੁਸੀਂ ਫਲੱਸ਼ ਜਾਣ ਤੋਂ ਬਾਅਦ ਵੀ ਜਿਹੜਾ ਤੁਹਾਡੇ ਮਲ ਜਿਹੜਾ ਹੈਗਾ ਅੰਤੜੀ ਦੇ ਵਿੱਚ ਟਿਕਿਆ ਰਹਿੰਦਾ, ਤਾਂ ਕਿ ਜਿਹੜਾ ਤੁਹਾਡਾ ਪਾਣੀ ਤੁਹਾਡੇ ਸਰੀਰ ਨੂੰ ਅਸਲੀ ਚਾਹੀਦਾ, ਤੁਹਾਡੀ ਅੰਤੜੀ ਨੂੰ ਮਿਨਰਲ ਚਾਹੀਦੇ ਨੇ, ਉਹ ਜਿਹੜੇ ਟਿਕੇ ਰਹਿਣ ਅੰਦਰ। ਜਦੋਂ ਉਹਦੇ ਵਿੱਚ ਗਰਮੀ ਜ਼ਿਆਦਾ ਪੈ ਗਈ, ਤੁਸੀਂ ਇਹ ਕਹਿ ਲਓ ਵੀ ਤੁਹਾਡਾ ਥੋੜਾ ਜਿਹਾ ਵੀ ਖਾਣਾ ਖਾਦਾ ਹੋਇਆ, ਤੁਸੀਂ ਇਹ ਕਹਿ ਲਓ ਵੀ ਇੱਕਦਮ ਤੁਸੀਂ ਫਲੱਸ਼ ਭੱਜਦੇ ਹੋ, ਜਾਂ ਕਈ ਬੰਦਿਆਂ ਨੂੰ ਤੁਸੀਂ ਦੇਖਿਆ ਵੀ ਗਰਮੀ ਦੇ ਵਿੱਚ ਇੱਕ ਸੰਗ੍ਰਹਿਣੀ ਪੈਦਾ ਹੋ ਜਾਂਦੀ ਹੈ ਵੀ ਉਹਨਾਂ ਨੂੰ ਲਗਾਤਾਰ ਇਹ ਜਿਹੜਾ ਫਲੱਸ਼ ਜਾਣਾ ਪੈਂਦਾ ਹੈ, ਲਗਾਤਾਰ ਉਹਨੂੰ ਟੱਟੀਆਂ ਲੱਗੀਆਂ ਰਹਿੰਦੀਆਂ, ਹਲਕਾ ਜਿਹਾ ਖਾਣਾ ਖਾਦਾ ਤਾਂ ਨਾਲੋਂ ਨਾਲ ਉਹ ਫਲੱਸ਼ ਗਏ। ਉਹਨਾਂ ਦਾ ਜਿਹੜਾ ਮਿਹਦਾ ਹੈ ਉਹ ਪਚਾਉਣ ਦੇ ਕਾਬਲ ਬਿਲਕੁਲ ਨਹੀਂ ਰਹਿੰਦਾ। ਅੰਤੜੀ ਉਹਨਾਂ ਦੇ ਜਿਹੜੇ ਖਾਣੇ ਨੂੰ ਇੱਕ ਤਰ੍ਹਾਂ ਦਾ ਕਹਿ ਲਓ ਵੀ ਕੰਟਰੋਲ ਆਪਣੇ ਵੱਸ 'ਚ ਕਰਨ ਦੇ ਕਾਬਲ ਜਿਹੜੀ ਨਹੀਂ ਰਹਿੰਦੀ। ਖਾਣੇ ਦੇ ਵਿੱਚ ਖੂਨ ਆਉਣਾ ਇਹਦਾ ਮੇਨ ਕਾਰਨ ਕੀ ਹੈ? ਕਿਉਂਕਿ ਅਸੀਂ ਜਦੋਂ ਤਲੇ ਹੋਏ ਪਦਾਰਥ ਖਾਵਾਂਗੇ ਤਾਂ ਸਾਡੀ ਜਿਹੜੀ ਅੰਤੜੀ ਦੇ ਵਿੱਚ ਅਲਸਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਤੁਸੀਂ ਮਾਡਰਨ ਸਾਇੰਸ ਦੇ ਵਿੱਚ ਅਲਸਰ ਕੋਲਾਈਟਿਸ ਕਹਿ ਦਿੰਦੇ ਆ। ਤੇ ਜਦੋਂ ਉਹ ਅਲਸਰ ਦੇ ਨਾਲ ਤੁਹਾਡਾ ਮਲ ਲੱਗ ਕੇ ਲੰਘਦਾ ਹੈ ਤਾਂ ਉਹ ਇੱਕ ਤਰ੍ਹਾਂ ਦਾ ਛਾਲਾ ਜਿਹੜਾ ਤੁਹਾਡਾ ਫੁੱਟ ਜਾਂਦਾ ਹੈ। ਫੁੱਟਣ ਦੇ ਕਾਰਨ ਜਿਹੜਾ ਹੈਗਾ ਉੱਥੋਂ ਤੁਹਾਡਾ ਬਲੱਡ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਤੁਹਾਡੇ ਮਲ ਦੇ ਨਾਲ, ਤੁਹਾਡੀ ਲੈਟਰਿਨ ਦੇ ਨਾਲ ਜਿਹੜਾ ਬਲੱਡ। ਕਈਆਂ ਦੇ ਤੁਸੀਂ ਇਹ ਵੀ ਦੇਖਿਆ ਤੁਸੀਂ ਜੀ ਵੀ ਇੰਨਾ ਕੁ ਬਲੱਡ ਆਉਣ ਲੱਗ ਜਾਂਦਾ ਵੀ ਉਹਨਾਂ ਦੀ ਐਚ ਬੀ ਦੀ, ਹੋਮੋਗਲੋਬਿਨ ਦੀ, ਜਿਹੜੀ ਖੂਨ ਦੀ ਵੀ ਕਮੀ ਬਹੁਤ ਆਉਣ ਲੱਗ ਜਾਂਦੀ ਹੈ, ਤੁਪਕੇ ਬੂੰਦਾਂ ਗਿਰਨ ਲੱਗ ਜਾਂਦੀਆਂ ਨੇ ਜੀ। ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ। ਬਹੁਤ ਸੌਖਾ ਹੈ ਰੋਕਣਾ। ਤੁਸੀਂ ਇਹਨਾਂ ਦਿਨਾਂ 'ਚ ਦੇਖੋ ਕੀ ਹੁੰਦਾ ਹੈ, ਇਹ ਇੱਕ ਤਰ੍ਹਾਂ ਦਾ ਕੱਚਾ ਜਿਹਾ ਮੌਸਮ ਚੱਲ ਰਿਹਾ ਹੈ। ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ ਹੈ ਜੀ, ਜਿਹੜੀ ਸਾਡੀ ਜਠਰ ਅਗਨੀ ਹੈ, ਜਿਹੜੀ ਸਾਡੀ ਪਾਚਨ ਅਗਨੀ ਹੈ, ਉਹ ਬਿਲਕੁਲ ਮੰਦ ਪੈ ਜਾਂਦੀ ਹੈ, ਉਹ ਠੰਡੀ ਪੈ ਜਾਂਦੀ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਫਿਰ ਵੀ ਖਾਣਾ ਜਿਹੜਾ ਦੱਬ-ਦੱਬ ਕੇ ਜਾਂ ਬਾਹਰਲੇ ਤਲੇ ਹੋਏ ਪਦਾਰਥ ਜਾਂ ਮੈਦੇ ਤੋਂ ਬਣੀਆਂ ਚੀਜ਼ਾਂ ਖਾਂਦੇ ਹਾਂ, ਤਾਂ ਉਹ ਜਿਹੜਾ ਸਾਡਾ ਮਿਹਦਾ ਉਹਨੂੰ ਪਚਾ ਨਹੀਂ ਪਾਉਂਦਾ। ਨਾ ਪਚਾਉਣ ਦੇ ਕਾਰਨ ਸਾਨੂੰ ਉਲਟੀਆਂ ਉੱਪਰਲੀ ਸਾਈਡ ਨੂੰ ਤੇ ਦਸਤ ਨੀਚੇ ਦੀ ਸਾਈਡ ਨੂੰ ਜਿਹੜੇ ਸਾਡੇ ਸਾਨੂੰ ਪਰੇਸ਼ਾਨ ਕਰਦੇ ਨੇ। ਸਾਡੇ ਅੰਦਰ ਦਾ ਜਿਹੜਾ ਅੰਤੜੀ ਦਾ ਪਾਣੀ ਵੀ, ਤੁਸੀਂ ਆਮ ਸੁਣਿਆ ਹੋਊਗਾ ਵੀ ਫਲਾਣੇ ਬੰਦੇ ਦਾ ਪਾਣੀ ਮੁੱਕ ਗਿਆ ਜਾਂ ਫਲਾਣੇ ਬੰਦੇ ਦੀ ਮੌਤ ਹੋ ਗਈ ਪਾਣੀ ਮੁੱਕਣ ਦੇ ਨਾਲ।
ਗੱਲ ਕਹਾਣੀ ਬਿਲਕੁਲ ਛੋਟੀ ਜਿਹੀ ਆ, ਪਰ ਕਈ ਵਾਰੀ ਇਹ ਬਹੁਤ ਗੰਭੀਰ ਜਿਹੜਾ ਰੂਪ ਹੈ ਸਾਡੀ ਸਰੀਰ ਦੇ ਉੱਤੇ ਧਾਰਨ ਕਰ ਲੈਂਦੀ ਹੈ। ਗਰਮੀ ਹੈ, ਪਰ ਗਰਮੀ ਪੈਣੀ ਵੀ ਜ਼ਰੂਰੀ ਹੈ। ਗਰਮੀ ਸਰਦੀ ਇੱਕ ਕੁਦਰਤ ਦਾ ਨਿਯਮ ਹੈ, ਪਰ ਇਸ ਤੋਂ ਬਚਣ ਲਈ ਤੁਸੀਂ ਕੀ ਕਰਨਾ ਹੈ, ਉਹਦੇ ਵਾਸਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਜੀ। ਜਦੋਂ ਤੁਹਾਡੀ ਆਂਤੜੀ ਇੱਕ ਤਰ੍ਹਾਂ ਦੀ ਇਨਫੈਕਸ਼ਨ ਕਹਿ ਲਓ, ਅੱਜ ਦੀ ਭਾਸ਼ਾ ਦੇ ਵਿੱਚ ਇਨਫੈਕਸ਼ਨ ਕਹਿ ਲਓ ਜਾਂ ਤੁਹਾਡੀ ਆਂਤੜੀ ਦੇ ਵਿੱਚ ਗਰਮੀ ਜ਼ਿਆਦਾ ਪੈ ਗਈ, ਉਹਦੇ ਨਾਲ ਉਹ ਇੱਕ ਤਰ੍ਹਾਂ ਦੀ ਲੂਜ਼ ਹੋਣੀ ਆ, ਜਿਹੜਾ ਤੁਹਾਡੇ ਆਪਣੇ ਖਾਣੇ ਨੂੰ ਜਿਹੜਾ ਹੈਗਾ ਉਹ ਗ੍ਰਿਪ ਨਹੀਂ ਬਣਾ ਕੇ ਰੱਖ ਸਕਦੀ।
ਜੀ,
ਉਹਦੇ 'ਚ ਇਨਫੈਕਸ਼ਨ ਇੰਨੀ ਹੋ ਗਈ, ਉਹਦੇ ਵਿੱਚ ਇੱਕ ਤਰ੍ਹਾਂ ਦਾ ਅੱਜ ਕੱਲ੍ਹ ਤੁਸੀਂ ਕਹਿ ਲਓ ਵੀ ਛਾਲੇ ਟਾਈਪ, ਜਿਹਨੂੰ ਅਲਸਰ ਟਾਈਪ ਕਹਿ ਦਿੰਦੇ ਆ, ਉਹ ਗਰਮੀ ਨਾਲ ਸਾਡੇ ਉਹ ਹੋ ਜਾਂਦੇ ਨੇ। ਜਦੋਂ ਉਹ ਹੋਣ ਨਾਲ ਤਾਂ ਗਰਮੀ ਇੰਨੀ ਕੁ ਜ਼ਿਆਦਾ ਵਧਣੀ ਆ, ਤੁਹਾਡੇ ਜਿਹੜੇ ਮਲ ਨੂੰ ਉਹਨੇ ਗ੍ਰਿਪ, ਜਿਹੜਾ ਤੁਹਾਡੇ ਅਸਲੀ ਜਿਹੜਾ ਮਨ ਮਲ ਹੈ ਤੁਹਾਡੀ, ਇਹ ਨਹੀਂ ਹੈਗਾ ਵੀ ਤੁਹਾਡਾ ਜਿਹੜਾ ਅੰਤੜੀ ਉਹ ਬਿਲਕੁਲ ਖਾਲੀ ਹੋ ਜਾਂਦੀ ਆ। ਤੁਸੀਂ ਫਲੱਸ਼ ਜਾਣ ਤੋਂ ਬਾਅਦ ਵੀ ਜਿਹੜਾ ਤੁਹਾਡੇ ਮਲ ਜਿਹੜਾ ਹੈਗਾ ਅੰਤੜੀ ਦੇ ਵਿੱਚ ਟਿਕਿਆ ਰਹਿੰਦਾ, ਤਾਂ ਕਿ ਵੀ ਜਿਹੜਾ ਤੁਹਾਡਾ ਪਾਣੀ ਤੁਹਾਡੇ ਸਰੀਰ ਨੂੰ ਅਸਲੀ ਚਾਹੀਦਾ, ਤੁਹਾਡੀ ਅੰਤੜੀ ਨੂੰ ਮਿਨਰਲ ਚਾਹੀਦੇ ਨੇ, ਉਹ ਜਿਹੜੇ ਟਿਕੇ ਰਹਿਣ ਅੰਦਰ। ਜਦੋਂ ਉਹਦੇ ਵਿੱਚ ਗਰਮੀ ਜ਼ਿਆਦਾ ਪੈ ਗਈ, ਤੁਸੀਂ ਇਹ ਕਹਿ ਲਓ ਵੀ ਤੁਹਾਡਾ ਥੋੜਾ ਜਿਹਾ ਵੀ ਖਾਣਾ ਖਾਦਾ ਹੋਇਆ, ਤੁਸੀਂ ਇਹ ਕਹਿ ਲਓ ਵੀ ਇੱਕਦਮ ਤੁਸੀਂ ਫਲੱਸ਼ ਭੱਜਦੇ ਹੋ, ਜਾਂ ਕਈ ਬੰਦਿਆਂ ਨੂੰ ਤੁਸੀਂ ਦੇਖਿਆ ਵੀ ਗਰਮੀ ਦੇ ਵਿੱਚ ਇੱਕ ਸੰਗ੍ਰਹਿਣੀ ਪੈਦਾ ਹੋ ਜਾਂਦੀ ਹੈ ਵੀ ਉਹਨਾਂ ਨੂੰ ਲਗਾਤਾਰ ਇਹ ਜਿਹੜਾ ਫਲੱਸ਼ ਜਾਣਾ ਪੈਂਦਾ ਹੈ, ਲਗਾਤਾਰ ਉਹਨੂੰ ਟੱਟੀਆਂ ਲੱਗੀਆਂ ਰਹਿੰਦੀਆਂ, ਹਲਕਾ ਜਿਹਾ ਖਾਣਾ ਖਾਦਾ ਤਾਂ ਨਾਲੋਂ ਨਾਲ ਉਹ ਫਲੱਸ਼ ਗਏ, ਉਹਨਾਂ ਦਾ ਜਿਹੜਾ ਮਿਹਦਾ ਹੈ ਉਹ ਪਚਾਉਣ ਦੇ ਕਾਬਿਲ ਬਿਲਕੁਲ ਨਹੀਂ ਰਹਿੰਦਾ। ਆਂਤੜੀ ਉਹਨਾਂ ਦੇ ਜਿਹੜੇ ਖਾਣੇ ਨੂੰ ਇੱਕ ਤਰ੍ਹਾਂ ਦਾ ਕਹਿ ਲਓ ਵੀ ਕੰਟਰੋਲ ਆਪਣੇ ਵੱਸ 'ਚ ਕਰਨ ਦੇ ਕਾਬਿਲ ਜਿਹੜੀ ਨਹੀਂ ਰਹਿੰਦੀ। ਪਖਾਨੇ ਦੇ ਵਿੱਚ ਖੂਨ ਆਉਣਾ ਇਹਦਾ ਮੇਨ ਕਾਰਨ ਕੀ ਹੈ? ਕਿਉਂਕਿ ਅਸੀਂ ਜਦੋਂ ਤਲੇ ਹੋਏ ਪਦਾਰਥ ਖਾਵਾਂਗੇ ਤਾਂ ਸਾਡੀ ਜਿਹੜੀ ਆਂਤੜੀ ਦੇ ਵਿੱਚ ਅਲਸਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਤੁਸੀਂ ਮਾਡਰਨ ਸਾਇੰਸ ਦੇ ਵਿੱਚ ਅਲਸਰ ਕੋਲਾਈਟਿਸ ਕਹਿ ਦਿੰਦੇ ਆ। ਤੇ ਜਦੋਂ ਉਹ ਅਲਸਰ ਦੇ ਨਾਲ ਤੁਹਾਡਾ ਮਲ ਲੱਗ ਕੇ ਲੰਘਦਾ ਹੈ ਤਾਂ ਉਹ ਇੱਕ ਤਰ੍ਹਾਂ ਦਾ ਛਾਲਾ ਜਿਹੜਾ ਤੁਹਾਡਾ ਫੁੱਟ ਜਾਂਦਾ ਹੈ। ਫੁੱਟਣ ਦੇ ਕਾਰਨ ਜਿਹੜਾ ਹੈਗਾ ਉੱਥੋਂ ਤੁਹਾਡਾ ਬਲੱਡ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਤੁਹਾਡੇ ਮਲ ਦੇ ਨਾਲ, ਤੁਹਾਡੀ ਲੈਟਰਿਨ ਦੇ ਨਾਲ ਜਿਹੜਾ ਬਲੱਡ। ਕਈਆਂ ਦੇ ਤੁਸੀਂ ਇਹ ਵੀ ਦੇਖਿਆ ਤੁਸੀਂ ਜੀ ਵੀ ਇੰਨਾ ਕੁ ਬਲੱਡ ਆਉਣ ਲੱਗ ਜਾਂਦਾ ਵੀ ਉਹਨਾਂ ਦੀ ਐਚ ਬੀ ਦੀ, ਹੋਮੋਗਲੋਬਿਨ ਦੀ, ਜਿਹੜੀ ਖੂਨ ਦੀ ਵੀ ਕਮੀ ਬਹੁਤ ਆਉਣ ਲੱਗ ਜਾਂਦੀ ਹੈ, ਤੁਪਕੇ ਬੂੰਦਾਂ ਗਿਰਨ ਲੱਗ ਜਾਂਦੀਆਂ ਨੇ ਜੀ। ਬਚਾਅ ਕਰਨਾ ਤਾਂ ਇਹਦਾ ਇੰਨਾ ਕੁ ਜ਼ਿਆਦਾ ਸੌਖਾ ਵੀ ਤੁਸੀਂ ਆਪਣੇ ਸਰੀਰ ਦੇ ਅੰਦਰ ਪਾਣੀ ਦੀ ਕਮੀ ਨਹੀਂ ਆਉਣ ਦੇਣੀ, ਕਿਉਂਕਿ ਗਰਮੀ ਦੇ ਵਿੱਚ ਸਾਡੇ ਮਸਲ ਦੇ ਵਿੱਚੋਂ ਸਭ ਤੋਂ ਵੱਧ ਸਕ੍ਰੀਸ਼ਨ ਜਿਹੜੀ ਹੈਗੀ ਆ ਪਸੀਨੇ ਰਾਹੀਂ ਉਹ ਪਾਣੀ ਦੀ ਹੋ ਜਾਂਦੀ ਹੈ। ਪਿਸ਼ਾਬ ਸਾਨੂੰ ਗਰਮੀ 'ਚ ਘੱਟ ਕਿਉਂ ਆਉਂਦਾ? ਕਿਉਂਕਿ ਸਾਨੂੰ ਪਸੀਨੇ ਰਾਹੀਂ ਨਿਕਲਦਾ। ਸਰਦੀ ਦੇ ਵਿੱਚ ਪਿਸ਼ਾਬ ਸਾਨੂੰ ਜ਼ਿਆਦਾ ਆਉਂਦਾ ਕਿਉਂਕਿ ਉਸ ਟਾਈਮ ਸਾਡਾ ਮਸਲ ਆ ਜਿਹੜਾ ਪਾਣੀ ਨਹੀਂ ਮੰਗਦਾ। ਗਰਮੀ ਦੇ ਵਿੱਚ ਜ਼ਿਆਦਾ ਮੰਗਦਾ, ਪਸੀਨਾ ਬਾਹਰ ਨਿਕਲਦਾ, ਉਹਨਾਂ ਸਾਨੂੰ ਪਿਸ਼ਾਬ ਘੱਟ ਆਊਗਾ। ਤਾਂ ਇਹ ਤੋਂ ਰੋਕਣ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਵੀ ਤੁਸੀਂ ਆਪਣੇ ਸਰੀਰ ਦੇ ਵਿੱਚ ਜਦੋਂ ਤੁਸੀਂ ਪਾਣੀ ਦੀ ਕਮੀ ਨਹੀਂ ਆਉਣ ਦੇਣੀ, ਸਾਢੇ ਤਿੰਨ ਚਾਰ ਲੀਟਰ ਜਿਹੜਾ ਆਮ ਬਾਡੀ ਨੂੰ ਪਾਣੀ ਚਾਹੀਦਾ ਉਹ ਤੁਸੀਂ ਪੂਰਾ ਲੈਂਦੇ ਹੋ। ਤੁਸੀਂ ਤਰਬੂਜ ਜ਼ਿਆਦਾ ਖਾਂਦੇ ਹੋ, ਤੁਸੀਂ ਖਰਬੂਜੇ ਜ਼ਿਆਦਾ ਖਾਂਦੇ ਹੋ, ਠੰਡੇ ਜਿਹੜੇ ਫਲ ਹੈ ਉਹ ਜਿਹੜਾ ਗਰਮੀ ਦੇ ਵਿੱਚ ਕੁਦਰਤ ਨੇ ਪੈਦਾ ਕੀਤੇ ਆ, ਉਹ ਅਸੀਂ ਛੱਡ ਕੇ ਅਸੀਂ ਉਲਟ ਫਾਸਟ ਫੂਡ ਦੇ ਵੱਲ ਜਾਂਦੇ ਆ, ਜਿਹੜਾ ਸਾਡੇ ਅੰਦਰ ਪਹਿਲਾਂ ਹੀ ਮੰਦ ਹੋਈ ਹੋਈ ਅਗਰੀ ਤਾਂ ਉਹਨੂੰ ਹੋਰ ਜ਼ਿਆਦਾ ਜਿਹੜਾ ਅੰਦਰ ਜਾ ਕੇ ਖਰਾਬ ਕਰਦਾ, ਉਹਨੂੰ ਡਿਸਟਰਬ ਕਰਦਾ, ਡਿਸਬੈਲੈਂਸ ਕਰਦਾ, ਤਾਂ ਫੇਰ ਜਾ ਕੇ ਸਾਨੂੰ ਜਿਹੜੀ ਇਹ ਹੈ ਸਮੱਸਿਆ ਖੜੀ ਹੋ ਜਾਂਦੀ ਹੈ। ਖਾਣ ਦੇ ਵਿੱਚ ਦੇਖੋ ਜੀ, ਸਭ ਤੋਂ ਮੇਨ ਜ਼ਰੂਰੀ ਹੈ ਇਹਦੇ ਵਿੱਚ ਵੀ ਸਾਨੂੰ ਗਰਮ ਚੀਜ਼ਾਂ, ਤਲੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਕੋਈ ਵੀ ਘਰ ਇਹੋ ਜਿਹਾ ਹੈਗਾ ਵੀ ਜਿੱਥੇ ਆਲੂ ਭਟੂਰੇ, ਛੋਲੇ ਭਟੂਰੇ ਜਿੱਥੇ ਚੱਲ ਰਹੇ ਆ ਜਾਂ ਬਰਗਰ ਪੀਜ਼ੇ ਜਿੱਥੇ ਚੱਲ ਰਹੇ ਆ, ਵੀ ਉਹ ਹਸਪੀਟਲ ਇਸ ਮੌਸਮ ਦੇ ਵਿੱਚ ਨਾ ਪਹੁੰਚਿਆ ਹੋਵੇ, ਕੋਈ ਇੱਕ ਵੀ ਦਿਖਾ ਦਿਓ।
ਕਿਉਂਕਿ ਇਸ ਮੌਸਮ ਦੇ ਵਿੱਚ ਕੱਚਾ ਮੌਸਮ, ਆਪਾਂ ਪਹਿਲਾਂ ਵੀ ਦੱਸਿਆ ਵੀ ਇਸ ਮੌਸਮ 'ਚ ਤੁਹਾਡਾ ਮਿਹਦਾ ਜਿਹੜਾ ਉਹ ਸਿਆਲ ਦੇ ਨਾਲੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ। ਇਸ ਕਰਕੇ ਜਿਹੜੀ ਸਾਨੂੰ ਇਹ ਇਨਫੈਕਸ਼ਨ ਦੀ ਸਮੱਸਿਆ ਦੀ ਸਾਹਮਣਾ ਕਰਨਾ ਪੈਂਦਾ ਜੀ। ਨਕਸੀਰ ਫੁੱਟਣੀ ਉਹੀ ਗਰਮੀ ਦੇ ਕਾਰਨ ਆ। ਉਹੀ ਤੁਹਾਨੂੰ ਦੇਖਿਓ ਵੀ ਜਦੋਂ ਤੁਹਾਡੇ ਪੇਟ 'ਚ ਜਾਂ ਤੁਹਾਡੀ ਫੂਡ ਪਾਈਪ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਦੀ ਕਹਿ ਲਓ ਵੀ ਗਰਮੀ ਪੈਦਾ ਹੋ ਜਾਂਦੀ ਹੈ, ਅਲਸਰੇਸ਼ਨ ਹੋ ਜਾਂਦੀ ਹੈ, ਉੱਥੋਂ ਹੀ ਜਿਹੜੀ ਤੁਹਾਡੇ ਬੱਚਿਆਂ ਨੂੰ ਤੁਸੀਂ ਆਮ ਦੇਖਿਆ ਵੀ ਸਵੇਰੇ ਸਵੇਰੇ ਸਕੂਲ ਜਾਂਦੇ ਆ, ਉੱਥੇ ਨਕਸੀਰ ਫੁੱਟ ਜਾਂਦੀ ਹੈ ਜਾਂ ਬੱਚਾ ਚੱਕਰ ਖਾ ਕੇ ਗਿਰ ਡਿੱਗ ਜਾਂਦਾ, ਉਹ ਸਾਰੇ ਗਰਮੀ ਗਰਮੀ ਦੇ ਕਾਰਨ ਆ, ਲੂ ਲੱਗਣ ਦੇ ਕਾਰਨ ਹੁੰਦਾ। ਆਮ ਆਲੂ ਬੁਖਾਰੇ ਆਪਾਂ ਖਾਂਦੇ ਆ ਰੋਜ਼, ਪਰ ਇਹ ਸੁੱਕੇ ਆਲੂ ਬੁਖਾਰੇ ਆ। ਜਿਵੇਂ ਪੁਰਾਣਾ ਗੁੜ ਬਹੁਤ ਕੰਮ ਕਰਦਾ ਸਰੀਰ ਲਈ, ਬਹੁਤ ਦਵਾਈਆਂ 'ਚ ਕੰਮ ਕਰਦਾ। ਇਹ ਪਿਸ਼ਾਬ ਦੇਖਣ ਨੂੰ ਇਦਾਂ ਲੱਗਦਾ ਵੀ ਲੱਗ ਵੀ ਇਹ ਲੱਗਦੇ ਹੀ ਨਹੀਂ ਹੈਗੇ ਆਲੂ ਬੁਖਾਰੇ, ਪਰ ਹੈ ਇਹ ਸੁੱਕੇ ਆਲੂ ਬੁਖਾਰੇ ਜਿਹੜੇ ਦੋ ਤੋਂ ਤਿੰਨ ਸਾਲ ਪੁਰਾਣੇ ਨੇ। ਜੇ ਤੁਸੀਂ ਥੋੜੇ ਜਿਹੇ ਇਸ ਸੀਜ਼ਨ ਵਾਲੇ ਲਓਗੇ, ਉਹ ਤੁਹਾਨੂੰ ਇਹੋ ਜਿਹੇ ਨਹੀਂ ਮਿਲਣਗੇ। ਇਹ ਤਿੰਨ ਕੁ ਸਾਲ ਪੁਰਾਣੇ ਘੱਟੋ ਘੱਟ ਤੁਸੀਂ ਆਲੂ ਬੁਖਾਰੇ ਲੈਣੇ ਆ। ਜਿੰਨੇ ਪੁਰਾਣੇ ਹੋਣ ਉਨਾ ਜ਼ਿਆਦਾ ਕੰਮ ਕਰਦੇ ਨੇ। ਜਿੰਨਾ ਬੰਦੇ ਦੇ ਅੰਦਰ ਤੇਜ਼ਾਬ ਬਣਦਾ, ਮਿਹਦੇ 'ਚ ਗਰਮੀ ਹੈ, ਸਵੇਰੇ ਉੱਠ ਕੇ ਖੱਟੇ ਡਕਾਰ ਆਉਂਦੇ ਆ ਜਾਂ ਉਲਟੀਆਂ ਟੱਟੀਆਂ ਹਟਦੀਆਂ ਨੇ ਜਿਹਦੀਆਂ, ਜਾਂ ਉਲਟੀ ਆਉਣ ਨੂੰ ਮਨ ਕਰੀ ਜਾਂਦਾ, ਅੰਦਰੇ ਅੰਦਰੇ ਗਲੇ 'ਚ ਘੁੰਮੀ ਜਾਂਦੀ ਹੈ ਜ਼ਹਿਰ, ਤੇਜ਼ਾਬ ਵਾਲਿਆਂ ਵਾਸਤੇ, ਉਲਟੀਆਂ ਟੱਟੀਆਂ ਵਾਲਿਆਂ ਵਾਸਤੇ ਨੁਸਖਾ ਤੁਸੀਂ ਇਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਅੰਮ੍ਰਿਤ ਦੇ ਸਮਾਨ ਹੈ, ਵਰਦਾਨ ਹੈ। ਉਹ ਆਪਾਂ ਦੱਸਦੇ ਆ ਤੁਸੀਂ ਕੀ ਕਰਨਾ, ਕਾਸਣੀ ਲੈਣੀ ਆ ਹਰ ਪੰਸਾਰੀ ਦੀ। ਇਹ ਕਾਸਣੀ ਹੈ ਜੀ।
ਅੱਛਾ, ਕਾਸਣੀ ਹੈ।
ਇਹ ਹਰੇਕ ਪੰਸਾਰੀ ਦੀ ਦੁਕਾਨ ਤੋਂ ਆਮ ਤੁਹਾਨੂੰ ਮਿਲ ਜੂਗੀ। ਇਹਦੀ ਪਛਾਣ ਵੀ ਤੁਸੀਂ ਕਰ ਸਕਦੇ ਹੋ ਬੜੇ ਸੌਖੇ ਢੰਗ ਦੇ ਨਾਲ। ਤੁਸੀਂ ਇਹ ਕਰਨਾ, ਇੱਕ ਚਮਚ ਦਾ ਪਾਣੀ ਦੇ ਵਿੱਚ ਭਿਉਂ ਦੇਣਾ ਤੇ ਚਾਰ ਪੰਜ ਟੁਕੜੇ ਤੁਸੀਂ ਭਿਉਣੇ ਆ ਜੀ ਆਲੂ ਬੁਖਾਰੇ ਦੇ, ਜਿਹੜੇ ਪੁਰਾਣੇ ਤੋਂ ਪੁਰਾਣੇ ਲੈਣੇ ਆ। ਇਹ ਤੁਸੀਂ ਇਹ ਦੇਖ ਕੇ ਨਹੀਂ ਕਰਨਾ ਵੀ ਹਾਂ ਇਹ ਦੇਖਣ ਨੂੰ ਚੰਗੇ ਨਹੀਂ ਲੱਗਦੇ, ਦੇਖਣ ਨੂੰ ਸੋਹਣੇ ਨਹੀਂ ਲੱਗਦੇ। ਉਸ ਤੋਂ ਬਾਅਦ ਜਿਹੜਾ ਸਭ ਤੋਂ ਤਕੜੀ ਚੀਜ਼ ਹੈ, ਜਿਹੜੀ ਤੁਹਾਡੀ ਅੰਤੜੀ ਦੇ ਵਿੱਚ ਤੁਹਾਡਾ ਮਲ ਬਾਰ-ਬਾਰ ਤੁਹਾਨੂੰ ਜਾਣਾ ਪੈਂਦਾ, ਉਹਨੇ ਰੋਕਣਾ, ਇਹ ਤੁਸੀਂ ਲੈ ਲੈਣਾ। ਤੁਸੀਂ ਆਮ ਤੁਹਾਨੂੰ ਮਿਲ ਜਾਂਦੀ ਹੈ ਬਿੱਲ ਦੀ ਗਿਰੀ।
ਜੀ ਜੀ।
ਤੁਸੀਂ ਬਿੱਲ ਦਾ ਪਾਊਡਰ ਨਹੀਂ ਲੈਣਾ, ਗਿਰੀ ਲੈਣੀ ਹੈ, ਕਿਉਂਕਿ ਪਾਊਡਰ 'ਚ ਬਹੁਤ ਕੁਝ ਮਿਕਸ ਵੀ ਮਿਲ ਸਕਦਾ ਤੁਹਾਨੂੰ। ਇਹਨੂੰ ਤੁਸੀਂ ਕਰਨਾ ਕੀ ਆ, ਹੁਣ ਤੁਸੀਂ ਵੱਡੇ ਕੱਚ ਦਾ ਭਾਂਡਾ ਲੈ ਲੈਣਾ ਤੁਸੀਂ ਕੋਈ।
ਠੀਕ ਹੈ।
ਤੁਸੀਂ ਇੱਕ ਚਮਚ ਲੈ ਲਓ ਕਾਸਣੀ ਦਾ।
ਠੀਕ ਹੋ ਗਿਆ।
ਇੱਕ ਚਮਚ ਇਹ ਲੈ ਲਿਆ ਤੇ ਚਾਰ ਪੰਜ ਤੁਸੀਂ ਟੁਕੜੇ ਆ ਦੇਖੋ ਲੈ ਲੈਣੇ ਆ ਆਲੂ ਬੁਖਾਰਿਆਂ ਦੇ। ਪੰਜ ਕੁ ਟੁਕੜੇ ਤੁਸੀਂ ਇਹ ਲੈ ਲਏ ਤੇ ਤਿੰਨ ਚਾਰ ਟੁਕੜੇ ਤੁਸੀਂ ਇਹਦੇ ਲੈ ਲੈਣੇ ਆ ਬੇਲਗਿਰੀ ਦੇ।
ਠੀਕ ਹੈ।
ਇਹਨੂੰ ਤੁਸੀਂ ਲਗਭਗ ਜੀ ਡੇਢ ਤੋਂ ਦੋ ਗਲਾਸ ਜਿੰਨਾ ਤੁਸੀਂ ਪਾਣੀ ਪੀ ਸਕਦੇ ਹੋ ਰਾਤ ਨੂੰ, ਉਨੇ ਕੁ ਪਾਣੀ ਦੇ ਵਿੱਚ ਭਿਉਂ ਦੇਣਾ, ਤਾਂ ਸਵੇਰੇ ਉੱਠ ਕੇ ਤੁਸੀਂ ਇਹਨੂੰ ਪੁਣ ਕੇ ਪੀ ਲੈਣਾ।
ਠੀਕ ਹੈ,
ਤਾਂ ਲਗਭਗ ਤੁਸੀਂ ਕਹਿ ਲਓ ਵੀ ਜਿੰਨੀ ਮਰਜ਼ੀ ਧੁੱਪ ਦੇ ਵਿੱਚ ਚਾਹੇ ਪੰਤਾਲੀ ਦੇ ਬਜਾਏ ਪੰਜਾਹ ਹੋ ਜਾਵੇ, ਤੁਹਾਨੂੰ ਲੂ ਨਹੀਂ ਲੱਗੂਗੀ, ਨਾ ਤੁਹਾਨੂੰ ਟੱਟੀਆਂ ਉਲਟੀਆਂ ਦੀ ਜਿਹੜੀ ਸਮੱਸਿਆ ਹੋਊਗੀ।
ਜੀ ਜੀ ਜੀ।
ਜਿਹਨੂੰ ਕਬਜ਼ ਜ਼ਿਆਦਾ ਰਹਿੰਦੀ ਹੈ ਜਾਂ ਜਿਹਨੂੰ ਤੁਸੀਂ ਇਹ ਕਹਿ ਲਓ ਵੀ ਲੈਟਰੀਨਾਂ ਬਾਰ-ਬਾਰ ਲੱਗੀਆਂ, ਇਹਨੇ ਦੋਏ ਪਾਸੇ ਨੂੰ ਕੰਮ ਕਰਨਾ ਹੈ, ਇੰਨੀ ਕਮਾਲ ਦੀ ਚੀਜ਼ ਹੈ। ਜਾਂ ਜਿਨ੍ਹਾਂ ਦੇ ਗਲੇ 'ਚ ਤੁਸੀਂ ਆਮ ਦੇਖਿਆ ਵੀ ਬਹੁਤ ਜ਼ਹਿਰ ਜੀ ਚੜ੍ਹਦੀ ਰਹਿੰਦੀ ਹੈ, ਜਾਂ ਜਿਨ੍ਹਾਂ ਦੇ ਮੂੰਹ 'ਚੋਂ ਬਦਬੂ ਬਹੁਤ ਆਉਂਦੀ ਰਹਿੰਦੀ ਹੈ, ਖੱਟੇ ਡਕਾਰ ਬਹੁਤ ਆਉਂਦੇ ਨੇ, ਜਾਂ ਜਿਨ੍ਹਾਂ ਨੂੰ ਬਵਾਸੀਰ ਦੀ ਸਮੱਸਿਆ, ਉਹਨਾਂ ਵਾਸਤੇ ਤੁਸੀਂ ਇਹ ਕਹਿ ਲਓ ਅੰਮ੍ਰਿਤ ਦੇ ਸਮਾਨ ਹੈ ਜੀ। ਜਿਨ੍ਹਾਂ ਨੂੰ ਬਵਾਸੀਰ ਦੇ ਵਿੱਚ ਖੂਨ ਆਉਂਦਾ ਜਾਂ ਲੈਟਰਿਨ ਖੁੱਲ੍ਹ ਕੇ ਨਹੀਂ ਆਉਂਦੀ ਜਾਂ ਮੌਕੇ ਬਣੀ ਜਾਂਦੇ ਨੇ ਬਾਰ-ਬਾਰ, ਇਹਨੇ ਮੌਕੇ ਬਣਨੇ ਨਹੀਂ ਦੇਣੇ। ਕਿਉਂ? ਕਿਉਂਕਿ ਤੁਹਾਡਾ ਇਹਨੇ ਮਲ ਇੱਕ ਚੰਗੇ ਢੰਗ ਨਾਲ, ਜਿਹਦੇ ਕੁਦਰਤੀ ਢੰਗ ਨਾਲ ਸਾਨੂੰ ਆਉਣਾ ਚਾਹੀਦਾ, ਉਸ ਢੰਗ ਨਾਲ ਜਦੋਂ ਆਉਣ ਦੇ ਦੇਣਾ ਤਾਂ ਸਾਨੂੰ ਬਵਾਸੀਰ ਦੀ ਜਿਹੜੀ ਸਮੱਸਿਆ ਉਹ ਪੈਦਾ ਨਹੀਂ ਹੋਣੀ। ਸਾਰਾ ਕਾਰਨ ਹੈ ਜੀ ਪਿੱਤ ਦਾ, ਜਿਨ੍ਹਾਂ ਦੇ ਅੰਦਰ ਪਿੱਤ ਨਜਾਇਜ਼ ਵੱਧਦੀ ਹੈ, ਬਾਈਲ ਜ਼ਿਆਦਾ ਵੱਧਦਾ, ਜਿਹਨੂੰ ਤੇਜ਼ਾਬ ਦੇਸੀ ਭਾਸ਼ਾ ਦੇ ਵਿੱਚ ਕਹਿ ਲਓ ਵੀ ਤੇਜ਼ਾਬ ਬਹੁਤ ਵੱਧਦਾ ਹੈ। ਤੁਸੀਂ ਇਹ ਕਹਿ ਲਓ ਵੀ ਤੁਸੀਂ ਇਹ ਲਗਭਗ ਪੰਦਰਾਂ ਦਿਨ ਪੀ ਕੇ ਦੇਖ ਲਓ, ਤੁਹਾਡੇ ਪਸੀਨੇ ਚੋਂ ਵੀ ਖੁਸ਼ਬੂ ਆਉਣ ਲੱਗ ਜੂਗੀ। ਨਾਲ ਇੱਕ ਪਾ ਲਿਓ ਗੁਲਾਬ ਦਾ ਫੁੱਲ ਇਹਦੇ ਵਿੱਚ, ਤੁਸੀਂ ਦੇਖ ਲਓ, ਉਹ ਗੁਲਾਬ ਦੀ ਮਹਿਕ ਤੁਹਾਡੇ ਪਸੀਨੇ ਚੋਂ ਆਇਆ ਕਰੂਗੀ ਸਿਰਫ ਪੰਦਰਾਂ ਦਿਨਾਂ ਦੇ ਵਿੱਚ, ਐਡਾ ਕਮਾਲ ਹੋ ਜਾਊਗਾ। ਇੱਕ ਡੋਜ਼ ਦੇ ਨਾਲ ਤੁਹਾਡੀਆਂ ਟੱਟੀਆਂ ਤੇ ਉਲਟੀਆਂ ਨੂੰ ਫਰਕ ਪੈ ਜਾਂਦਾ, ਸਿਰਫ ਇੱਕ ਡੋਜ਼ ਦੇ ਨਾਲ। ਐਡੀ ਕਮਾਲ ਦੀ ਚੀਜ਼ ਹੈ, ਜਿਹੜਾ ਤੁਸੀਂ ਐਂਟੀਬਾਇਓਟਿਕ ਨਾਲ ਵੀ ਤੁਹਾਨੂੰ ਪੰਜ ਤੋਂ ਛੇ ਘੰਟੇ ਜਿਹੜਾ ਵੇਟ ਕਰਨਾ ਪੈਂਦਾ ਹੈ, ਤਾਂ ਸਿਰਫ ਇੱਕ ਡੋਜ਼ ਦੇ ਨਾਲ ਤੁਸੀਂ ਇਹ ਕਹਿ ਲਓ ਵੀ ਅੱਧੇ ਘੰਟੇ ਦੇ ਵਿੱਚ ਤੁਹਾਨੂੰ ਆਰਾਮ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਉਹਦਾ ਆਯੁਰਵੇਦ ਦੇ ਵਿੱਚ ਸੌ ਪਰਸੈਂਟ ਹੱਲ ਹੈ ਵੀ ਬੰਦਾ ਪਰਹੇਜ਼ ਰੱਖਣ ਵਾਲਾ ਚਾਹੀਦਾ ਹੈ, ਜਿਹਦੇ ਤੇਜ਼ਾਬ ਬਣਦਾ, ਜਿੰਨਾ ਵੀ ਅੰਦਰੋਂ ਗਰਮੀ ਹੈ ਜਾਂ ਪੈਰਾਂ ਚੋਂ ਸੇਕ ਨਿਕਲ ਜਾਂਦਾ ਹੈ, ਗਰਮੀ ਦੇ ਕਾਰਨ ਉਹਨਾਂ ਦੀਆਂ ਲੱਤਾਂ ਟੁੱਟ ਜਾਂਦੀਆਂ ਨੇ, ਗਰਮੀ ਦੇ ਕਾਰਨ ਬੇਚੈਨੀ ਬਹੁਤ ਲੱਗਦੀ ਹੈ ਔਰਤਾਂ ਨੂੰ ਅੱਜ ਕੱਲ੍ਹ, ਉਹਨਾਂ ਦਾ ਹੱਲ ਬਿਲਕੁਲ ਹੈ ਜੀ। ਬੰਦਾ ਪਰਹੇਜ਼ ਰੱਖੇ ਤਾਂ ਬਿਲਕੁਲ ਤੰਦਰੁਸਤੀ ਵੱਲ ਵੱਧ ਸਕਦਾ ਹੈ ਜੀ। ਦੇਖੋ, ਪਰਮਾਨੈਂਟ ਹੱਲ ਇਹ ਹੈ ਵੀ ਉਹਦਾ ਅਸੀਂ ਬਾਡੀ ਨੂੰ ਉਹਦੀ ਨੂੰ ਡਿਟੌਕਸ ਕਰਨਾ ਹੈ ਇੱਕ ਤਰ੍ਹਾਂ ਦੇ, ਉਹਦੇ ਲੀਵਰ ਨੂੰ, ਮਿਹਦੇ ਨੂੰ, ਪੇਟ ਨੂੰ, ਅਮਾਸ਼ਿਆਂ ਨੂੰ, ਪਕਵਾਸ਼ਿਆਂ ਨੂੰ, ਸਾਰਿਆਂ ਨੂੰ ਇੱਕ ਤਰ੍ਹਾਂ ਦਾ ਸਾਫ਼ ਕਰਨਾ, ਧੋਣਾ ਹੈ, ਤਾਂ ਜਾ ਕੇ ਉਹਦਾ ਪੱਕਾ ਹੱਲ ਹੁੰਦਾ ਹੈ। ਕੈਪਸੂਲ ਖਾਣ ਨਾਲ ਜਾਂ ਗੋਲੀਆਂ ਖਾਣ ਨਾਲ ਖਾਲੀ ਪੇਟ ਨਾਲ ਜਿਹੜਾ ਕਦੇ ਵੀ ਤੇਜ਼ਾਬ ਦਾ ਜਾਂ ਪੇਟ ਦਾ ਤੁਹਾਡੇ ਦਾ ਹੱਲ ਨਹੀਂ ਹੁੰਦਾ ਜੀ। ਉਹ ਸਾਨੂੰ ਮਿਲ ਸਕਦੇ ਨੇ ਹਰ ਐਤਵਾਰ ਔਰ ਵੀਰਵਾਰ ਛੱਡ ਕੇ ਪਿੰਡ ਸੰਘੋਲ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਹਰ ਐਤਵਾਰ ਦੁੱਗਰੀ ਲੁਧਿਆਣੇ ਦੇ ਵਿੱਚ ਮਿਲ ਸਕਦੇ ਆ। ਫੋਨ ਕਰਕੇ ਇੱਕ ਦਿਨ ਪਹਿਲਾਂ ਨੰਬਰ ਆਪਣਾ ਲਵਾ ਕੇ ਫਿਰ ਸਾਨੂੰ ਜ਼ਰੂਰ ਮਿਲੋ ਜੀ।